ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਰਮਜੀਤ ਅਨਮੋਲ। ਕਣਕਵਾਲ ਭੰਗੂਆਂ ਵਿਖੇ ਮਿਤੀ 5 ਜਨਵਰੀ 2025 ਨੂੰ ਦਿਨ ਐਤਵਾਰ ਨੂੰ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਜੀ। ਸੋ ਜਿੰਨੇ ਵੀ ਦਾਨੀ ਸੱਜਣ ਨੇ, ਖੂਨਦਾਨੀ ਸੱਜਣ ਨੇ, ਸੋ ਖੂਨਦਾਨ ਕਰ ਸਕਦੇ ਨੇ ਜੀ। ਔਰ ਸਿਆਣੇ ਕਹਿੰਦੇ ਖੂਨਦਾਨ ਮਹਾਂਦਾਨ, ਤੁਹਾਡੇ ਇੱਕ ਇੱਕ ਖੂਨ ਦੇ ਕਤਰੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਸੋ ਜਿੰਨੇ ਵੀ ਮੇਰੇ ਭਰਾ ਨੇ, ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਸ਼ਿਰਕਤ ਕਰੋ ਔਰ ਇਹ ਮਨੁੱਖਤਾ ਦਾ ਕੰਮ ਹੈ ਜੀ। ਸਾਰੇ ਜਣੇ ਵੱਧ ਤੋਂ ਵੱਧ ਖੂਨਦਾਨ ਕਰੋ। ਕਣਕਵਾਲ ਭੰਗੂਆਂ ਵਿਖੇ 5 ਜਨਵਰੀ 2025 ਦਿਨ ਐਤਵਾਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੱਗੀ ਜਗਸੀਰ। ਆਗਾਜ਼ ਵੈਲਫੇਅਰ ਕਲੱਬ ਕਣਕਵਾਲ ਭੰਗੂਆਂ ਵੱਲੋਂ ਮਿਤੀ 5 ਜਨਵਰੀ 2025 ਨੂੰ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਕਹਿੰਦੇ ਆ ਕਿ ਖੂਨਦਾਨ ਮਹਾਂਦਾਨ। ਸੋ 5 ਜਨਵਰੀ 2025 ਨੂੰ ਖੂਨਦਾਨ ਕਰਨ ਲਈ ਜ਼ਰੂਰ ਪਹੁੰਚੋ ਪਿੰਡ ਕਣਕਵਾਲ ਭੰਗੂਆਂ, ਆਗਾਜ਼ ਵੈਲਫੇਅਰ ਕਲੱਬ ਕਣਕਵਾਲ ਭੰਗੂਆਂ ਵੱਲੋਂ ਮਿਤੀ 5 ਜਨਵਰੀ 2025। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਕੰਡਿਆਰਾ ਜੀ। ਆਗਾਜ਼ ਵੈਲਫੇਅਰ ਕਲੱਬ ਵੱਲੋਂ 5 ਜਨਵਰੀ ਨੂੰ ਐਤਵਾਰ ਨੂੰ ਪਿੰਡ ਕਣਕਵਾਲ ਭੰਗੂਆਂ ਵਿਖੇ ਦੂਜਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਜੀ। ਇਹ ਕੈਂਪ ਲੱਗ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਧਰਮਸ਼ਾਲਾ ਨੇੜੇ ਗੁਰਦੁਆਰਾ ਸ੍ਰੀ ਪਾਤਸ਼ਾਹੀ ਨੌਵੀਂ ਤੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਇਸ ਖੂਨਦਾਨ ਕੈਂਪ ਤੇ ਪਹੁੰਚੋ ਤੇ ਵੱਧ ਤੋਂ ਵੱਧ ਖੂਨਦਾਨ ਕਰੋ ਜੀ।